ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ। ਅੱਜ ਅਸੀਂ ਖੜ੍ਹੇ ਹਾਂ 7 ਨੰਬਰ ਸਕੀਮ 'ਚ। ਮੈਂ ਕਹਾਂਗਾ ਕੈਮਰਾਮੈਨ ਦਿਖਾਉਣ ਕਿ ਪਿੱਛੇ ਜਿਹੜਾ ਬੱਸ ਸਟੈਂਡ ਆ, ਬਾਬਾ ਬੰਦਾ ਸਿੰਘ ਬਹਾਦਰ ਬੱਸ ਸਟੈਂਡ ਆ ਜਿਹਦਾ ਨਾਮ ਸੀ, ਉਹਦੇ ਸਾਹਮਣੇ ਇੱਕ ਮਾਰਕੀਟ ਆ। ਇੱਥੇ ਖਬਰ ਲਾਉਣ ਦਾ ਕੀ ਮਤਲਬ ਸੀ ਕਿ ਇੱਥੇ ਵਿਕਾਸ ਬੜੀ ਤੇਜ਼ੀ ਨਾਲ ਹੋ ਰਿਹਾ। ਪਹਿਲੇ ਤੇ ਇਹ ਦੱਸਾਂਗਾ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਉਣ ਤੇ ਆਹ ਦੱਸਣਗਾ। ਦੇਖੋ ਜੇ ਆਹ ਜਿਹੜਾ ਇੱਕ ਬਾਕੀ ਲਾਗੇ ਸਾਹਮਣੇ ਮਾਰਕੀਟ ਦੀ ਇੱਕ ਗਰਾਊਂਡ ਬਣੀ ਆ, ਉਹਦੇ ਲਾਗੇ ਇੱਕ ਫੁੱਟਪਾਥ ਆ। ਫੁੱਟਪਾਥ ਜਿਹੜਾ ਵਾ ਮੋਸਟਲੀ ਅਜੇ ਬਣੇ ਨੂੰ ਕੁਝ ਚਿਰ ਨਹੀਂ ਹੋਇਆ ਤੇ ਆਹ ਸਾਰਾ ਬੈਠ ਗਿਆ ਵਾ। ਦੇਖੋ ਆਹ ਟੋਏ ਜਿਹੜੇ ਵਿੱਚ ਉਹ ਪਏ ਨੇ ਤੇ ਇੱਥੋਂ ਲਗਭਗ ਕਾਫੀ ਜਗ੍ਹਾ ਤੋਂ, ਹਰ ਜਗ੍ਹਾ ਤੋਂ ਯਾਨੀ ਕਿ ਬੈਠਾ ਪਿਆ ਵਾ। ਸੋ ਵਿਭਾਗ ਜਿਹੜਾ ਵਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਤੁਸੀਂ ਸਾਰਾ ਹੀ ਦੇਖ ਸਕਦੇ ਜੇ, ਕਿਉਂਕਿ ਇਹਦੇ 'ਚ ਸਾਰੀ ਜਗ੍ਹਾ ਤੇ ਟੋਏ, ਇੱਕ ਅੱਧੀ ਜਗ੍ਹਾ ਹੁੰਦਾ ਤੇ ਕੋਈ ਪ੍ਰੋਬਲਮ ਨਹੀਂ ਆ। ਦੂਜੇ ਬੰਨੇ ਜਿਹੜੀ ਆ ਤੁਸੀਂ ਮੇਰੀ ਬੈਕ ਸਾਈਡ ਤੇ ਜਿਹੜੀ ਕੰਸਟਰਕਸ਼ਨ ਹੋਣ ਡਈ ਆ, ਉਹਦੇ ਲਾਗੇ ਵੀ ਫੁੱਟਪਾਥ ਆ ਜਿਹੜਾ ਇੱਕਦਮ ਥੱਲੇ ਡਿੱਗ ਗਿਆ। ਸੋ ਉਹ ਹੋ ਸਕਦਾ ਕੋਈ ਨਾ ਕੋਈ ਉਹਨਾਂ ਦੇ ਪੈਰਾਮੀਟਰ ਦੇ ਵਿੱਚ ਕੁਝ ਹੋਏ, ਪਰ ਉਹਦੀ ਵੀ ਅਸੀਂ ਸੰਬੰਧਿਤ ਅਫਸਰਾਂ ਨਾਲ ਗੱਲ ਕਰਾਂਗੇ। ਤੁਸੀਂ ਆਹ ਦੇਖ ਸਕਦੇ ਜੇ ਕਿ ਆਹ ਜਿਹੜੀ ਸਾਈਡ ਤੇ ਸੀ ਰੋਕ, ਇਹ ਸਾਰੀ ਆਪਣੇ ਆਪ ਥੱਲੇ ਡਿੱਗ ਚੁੱਕੀ ਹੈ ਤੇ ਇਹ ਸਾਰਾ ਬੈਠਾ ਵਾ। ਇੱਥੋਂ ਕੋਈ ਵੀ ਚੀਜ਼ ਲੰਘੀ ਨਹੀਂ ਆ, ਬਟ ਇਹ ਫਿਰ ਵੀ ਸਾਰਾ ਬੈਠ ਗਿਆ ਆ। ਇੱਥੇ ਜਿਹੜਾ ਰੇਨ ਵਾਟਰ ਦੇ ਲਾਗੋਂ ਸੀ, ਇਹ ਵੀ ਜਿਹੜੀ ਸਾਰੀ ਜਿਹੜੀ ਉਹ ਬੈਠ ਚੁੱਕੀ ਹੈ, ਕਿਉਂਕਿ ਇਹ ਮਿੱਟੀ ਤਾਜ਼ੀ ਸੀ ਤੇ ਇਹਦੀ ਪਕਾਈ ਜਿਹੜੀ ਉਹ ਤਰੀਕੇ ਨਾਲ ਨਹੀਂ ਹੋਈ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਸਵਾਲੀਆ ਨਿਸ਼ਾਨ ਆ, ਕਿਉਂਕਿ ਵਿਕਾਸ ਤੇ ਜ਼ਰੂਰੀ ਆ, ਪਰ ਉਹਦੀ ਲਾਈਫ ਵੀ ਚਾਹੀਦੀ ਆ। ਕਿਉਂਕਿ ਆਮ ਤੌਰ ਤੇ ਅਸੀਂ ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਜਿਹੜੇ ਇਹਦੇ ਟਰੱਸਟੀ ਆ ਉਹ ਵੀ ਆਮ ਆਦਮੀ ਪਾਰਟੀ ਚੋਂ ਹੀ ਆਏ ਨੇ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਨੇ ਉਹ ਪੈਸੇ ਬਹੁਤ ਖਾਂਦੀਆਂ ਸਨ, ਅਸੀਂ ਇੱਕ ਜਿਹੜਾ ਪੁਲ ਬਣਾਇਆ ਜਿਹੜਾ ਉਹਦਾ ਐਸਟੀਮੇਟ ਨਾਲੋਂ ਅੱਧੇ 'ਚ ਬਣਿਆ। ਪਰ ਇੱਥੇ ਜੋ ਤੁਸੀਂ ਹਾਲਾਤ ਦੇਖ ਰਹੇ ਜੇ, ਇਹ ਇਉਂ ਲੱਗਦਾ ਕਿ ਰਿਪੇਅਰ 'ਚ ਇਹ ਡਬਲ ਹੋ ਜਾਏਗਾ। ਮੈਂ ਕਹਾਂਗਾ ਕਿ ਇੱਥੇ ਵੀ ਬੈਕ ਸਾਈਡ ਤੇ ਦਿਖਾਇਆ ਜਾਏ ਕਿ ਡਿਵੈਲਪਮੈਂਟ ਜ਼ਰੂਰੀ ਸੀ, ਪਰ ਇਹ ਕੋਈ ਪੈਰਾਮੀਟਰ ਦੇ ਅਕੋਰਡਿੰਗ ਨਹੀਂ ਹੋਈ, ਕਿਉਂਕਿ ਆਹ ਜਿਹੜਾ ਨੁਕਸਾਨ ਹੈ ਇਹ ਕੌਣ ਭਰੇਗਾ? ਇੰਪਰੂਵਮੈਂਟ ਟਰੱਸਟ ਜਾਂ ਜਿਹੜਾ ਕੰਸਟਰਕਸ਼ਨ ਕਰ ਰਿਹਾ ਉਹ, ਕਿ ਜਾਂ ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਸੀ? ਦੂਜੇ ਬੰਨੇ ਇਹ ਹੋਰ ਜ਼ਿਆਦਾ ਵੱਡੀ ਲਾਪਰਵਾਹੀ ਆ, ਮੈਂ ਉਹ ਵੀ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਦਿਖਾਉਣ। ਉੱਥੇ ਜਿਹੜੇ ਜੋੜ ਨੇ, ਕਿਉਂਕਿ ਬਿਜਲੀ ਦੇ ਜਿਹੜੇ ਜੋੜ ਨੇ ਆਹ ਵੀ ਸ਼ਰੇਆਮ ਜਿਹੜੇ ਹੈਗੇ ਨੇ, ਹੋ ਸਕਦਾ ਜੇ ਇਹਦੇ 'ਚ ਲਾਈਟ ਆਉਂਦੀ ਹੋਈ ਤੇ ਇਹ ਬੜਾ ਵੱਡਾ ਨੁਕਸਾਨ ਦੇ ਸਕਦੇ ਨੇ, ਕਿਉਂਕਿ ਇੱਥੇ ਬੱਚੇ ਸਾਹਮਣੇ ਕੋਈ ਵੀ ਖੇਡਦਾ, ਜੇ ਹੱਥ ਲਾਏਗਾ ਤੇ ਉਹਦਾ ਨੁਕਸਾਨ ਹੋ ਸਕਦਾ। ਇਹਦੇ ਵੱਲ ਵੀ ਵਿਭਾਗ ਨੂੰ ਧਿਆਨ ਦੇਣਾ ਚਾਹੀਦਾ ਵਾ, ਕਿਉਂਕਿ ਇਕੱਲੀਆਂ ਇੰਟਰਲੌਕ ਇੱਟਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ, ਕਿਉਂਕਿ ਹੋ ਸਕਦਾ ਵਿਭਾਗ ਦਾ ਨਾ ਇੰਟਰਲੌਕ ਇੱਟਾਂ ਨਾਲ ਪਿਆਰ ਕੁਝ ਜ਼ਿਆਦਾ ਹੀ ਲੱਗਦਾ, ਕਿਉਂਕਿ ਹਰ ਜਗ੍ਹਾ ਜਿਹੜੀਆਂ ਨੇ ਇੱਟਾਂ ਲੱਗ ਰਹੀਆਂ ਨੇ, ਚਾਹੇ ਉਹ ਰੁੱਖ ਨੇ, ਚਾਹੇ ਉਹ ਕੋਈ ਵੀ ਚੀਜ਼ ਜਿਹੜੀ ਸਪੇਸ ਕਿਸੇ ਕੰਮ ਵਾਸਤੇ ਰੱਖੀ ਸੀ, ਉੱਥੇ ਵੀ ਇੱਟਾਂ ਦਾ ਜਿਹੜਾ ਜਾਲ ਜਿਹੜਾ ਵਿਛ ਚੁੱਕਿਆ ਵਾ। ਤਾਂ ਆਹ ਸਾਹਮਣੇ ਆ, ਇੱਥੇ ਜਿਹੜੇ ਕਨੈਕਸ਼ਨ ਨੇ, ਅਸੀਂ ਬਿਜਲੀ ਵਿਭਾਗ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਆ, ਮੈਂ ਕਹਾਂਗਾ ਕਿ ਆਹ ਦਿਖਾਏ ਜਾਣ, ਆਹ ਸਾਹਮਣੇ ਜਿਹੜੇ ਹੈਗੇ ਨੇ ਕਨੈਕਸ਼ਨ, ਇਹ ਤਾਰਾਂ ਜਿਹੜੀਆਂ ਨੰਗੀਆਂ ਨੇ।
ਇਹ ਕਿਸੇ ਟਾਈਮ ਵੀ ਕੋਈ ਵੱਡਾ ਵੱਡਾ ਜਿਹੜਾ ਹਾਦਸਾ ਜਿਹੜਾ ਇਹਨਾਂ ਤੋਂ ਹੋ ਸਕਦਾ ਵਾ, ਸੋ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਵਾ ਤੇ ਇਹ ਜਿਹੜਾ ਵਾ ਸਾਰੀਆਂ ਚੀਜ਼ਾਂ ਵੱਲ ਵੇਖਣਾ ਚਾਹੀਦਾ। ਇਹ ਜ਼ਿਆਦਾ ਦੂਰ ਨਹੀਂ, ਮੈਂ ਕਹਾਂਗਾ ਬੱਸ ਸਟੈਂਡ ਦੇ ਸਾਹਮਣੇ ਜਿਹੜਾ ਵੇਰਕਾ ਬੂਥ ਆ ਪਾਰਕ ਦੇ ਲਾਗੇ, ਉਹਦੇ ਨਾਲ ਹੀ ਜਿਹੜਾ ਪੋਲ ਆ, ਉਹਦੀਆਂ ਤਾਰਾਂ ਨੇ, ਕਿਉਂਕਿ ਕੋਈ ਵੀ ਜੇ ਵਿਅਕਤੀ ਰਾਤ ਨੂੰ ਅਚਨਚੇਤ ਆਂਦਾ ਤੇ ਕਿਤੇ ਹੱਥ ਲਾ ਦਿੰਦਾ ਤੇ ਕੋਈ ਨਾ ਕੋਈ ਜਿਹੜਾ ਨੁਕਸਾਨ ਹੋ ਸਕਦਾ। ਸੋ ਜਿਹੜੀ ਆਹ ਸਾਹਮਣੇ ਜਿਹੜੀ ਸਪੇਸ ਬਣਾਈ ਸੀ ਪਾਰਕਿੰਗ ਵਾਸਤੇ, ਇਹਦੇ 'ਚ ਵੀ ਥਾਂ ਥਾਂ ਜਿਹੜੇ ਉਹ ਟੋਏ ਬਹੁਤ ਡੂੰਘੇ ਪੈ ਚੁੱਕੇ ਨੇ। ਮਤਲਬ ਕਿ ਇੰਨੇ ਕੁ ਡੂੰਘੇ ਟੋਏ ਨੇ ਕਿ ਵੱਡਾ ਹਾਦਸਾ ਜਿਹੜਾ ਵਾ ਉਹ ਕਿਸੇ ਨਾ ਕਿਸੇ ਨੂੰ ਸੱਦਾ ਦੇ ਰਹੇ ਨੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਵਾਲੀਆ ਨਿਸ਼ਾਨਾਂ ਦੇ ਘੇਰੇ 'ਚ ਆ। ਉਹ ਦੇਖੋ, ਇੱਕ ਉਹ ਟੋਇਆ ਵਾ ਇੱਧਰ ਆ ਕਿ ਕਾਫੀ ਜਗ੍ਹਾ ਤੋਂ ਜਿਹੜੀ ਇਹ ਬੈਠ ਚੁੱਕਿਆ ਜਿਹੜਾ ਇਹ ਇੰਟਰਲੌਕ ਇੱਟਾਂ ਨੇ। ਸੋ ਇਹ ਚੰਗੀ ਤਰ੍ਹਾਂ ਦਿਖਾਇਆ ਜਾਏ ਆ ਸਾਰਾ, ਕਿਉਂਕਿ ਜੇ ਇਹਦੇ ਵਿੱਚ ਇਹਦੀ ਮੇਨਟੇਨੈਂਸ ਦਾ ਵੀ ਜੇ ਵਿੱਚੇ ਟੈਂਡਰ ਆ ਤੇ ਇਹ ਵੀ ਚਾਹੀਦਾ ਵਾ ਕਿ ਇਹਨੂੰ ਮੇਨਟੇਨੈਂਸ ਜਿਹੜੀ ਇਹਦੀ ਉਹ ਕਰਵਾਈ ਜਾਏ, ਨਾ ਕਿ ਇੱਥੇ ਕੋਈ ਲਾਪਰਵਾਹੀ ਕੀਤੀ ਜਾਏ। ਬਹੁਤ ਸਾਰੀਆਂ ਜਗ੍ਹਾ ਨੇ ਜਿੱਥੋਂ ਇਹ ਸਾਰਾ ਬੈਠ ਚੁੱਕਿਆ ਵਾ। ਸੋ ਆ ਵੀ ਇੱਥੇ ਵੀ ਬੈਠਾ ਵਾ ਤੇ ਇਹ ਸਾਰੀਆਂ ਜਿਹੜੀਆਂ ਸਵਾਲੀਆ ਨਿਸ਼ਾਨ ਨੇ। ਸੋ ਅਸੀਂ ਵਿਭਾਗ ਨੂੰ ਕਵਾਂਗੇ ਕਿ ਇਹਨਾਂ ਸਾਰੀਆਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਏ ਤੇ ਅਸੀਂ ਜਿਹੜਾ ਵਾ ਇਹਦੇ ਨਾਲ ਲਗਾਤਾਰ ਤੇ ਜਿਹੜੀਆਂ ਨੇ, ਲਗਾਤਾਰ ਜਿਹੜੀਆਂ 7 ਨੰਬਰ ਸਕੀਮ 'ਚ ਜਿਹੜੀਆਂ ਖਾਮੀਆਂ ਨੇ ਉਹ ਤੁਹਾਨੂੰ ਦਿਖਾਉਂਦੇ ਰਵਾਂਗੇ। ਧੰਨਵਾਦ ਜੀ।